ਕੈਨੇਡਾ ਇਮੀਗ੍ਰੇਸ਼ਨ ਵੱਲੋਂ ਐਲਐਮਆਈਏ ਲੈਣ ਵਾਲਿਆਂ ਲਈ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਜਿਹੜੇ ਪੰਜਾਹ ਪੁਆਇੰਟ ਕਾਫੀ ਦਿਨਾਂ ਤੋਂ ਹੱਲਾ ਮਚ ਰਿਹਾ ਸੀ ਮਾਰਕੀਟ ਦੇ ਵਿੱਚ, ਜਿਹੜੇ ਪੰਜਾਹ ਪੁਆਇੰਟ ਹੈ ਐਕਸਪ੍ਰੈਸ ਐਂਟਰੀ ਦੇ, ਜਿਹੜੇ ਪੀਆਰ ਲਈ ਹੈਲਪ ਕਰਦੇ ਆ, ਉਸ ਨੂੰ ਕੱਟ ਕਰ ਦਿੱਤਾ ਗਿਆ ਹੈ ਕੈਨੇਡਾ ਸਰਕਾਰ ਦੁਆਰਾ। ਪਰ ਹੁਣ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਇਹ ਨਿਕਲ ਕੇ ਆ ਰਹੀ ਹੈ, ਇਹ ਪੰਜਾਹ ਪੁਆਇੰਟਸ ਦੇ ਉੱਤੇ ਰੋਕ ਲੱਗ ਗਈ ਹੈ। ਪਰ ਕੁਝ ਇਸ ਚੀਜ਼ ਦਾ ਬਹੁਤ ਜ਼ਿਆਦਾ ਵੱਡਾ ਫਾਇਦਾ ਚੱਕ ਰਿਹਾ, ਜਾਂ ਧਰਨੇ ਵਾਲੇ ਕਹਿ ਸਕਦੇ ਆ ਜਾਂ ਫਿਰ ਕੁਝ ਏਜੰਟ ਕਹਿ ਸਕਦੇ ਆ, ਉਹ ਕਹਿ ਰਹੇ ਆ ਕਿ ਅਸੀਂ ਇਹ ਪੰਜਾਹ ਪੁਆਇੰਟ ਰੁਕਾ ਦਿੱਤੇ ਗਏ ਆ। ਪਰ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਸਰਕਾਰ ਨੇ ਕੁਝ ਟਾਈਮ ਦੇ ਲਈ ਟੈਂਪਰੇਰੀ ਤੌਰ ਤੇ ਲਈ ਇਹ ਪੰਜਾਹ ਪੁਆਇੰਟ ਨੂੰ ਲਾਗੂ ਕਰ ਦਿੱਤਾ ਗਿਆ ਹੈ, ਪਰ ਇਨ ਦਾ ਫਿਊਚਰ ਇਹ ਕਦੋਂ ਵੀ ਰੋਕ ਲੱਗ ਸਕਦੀ ਆ। ਪਰ ਤੁਹਾਡੇ ਕੋਲੇ ਸਮਾਂ ਹੈਗਾ ਏ ਗਰਮੀਆਂ ਤੱਕ। ਗਰਮੀਆਂ ਜਦੋਂ ਤੱਕ ਕੈਨੇਡਾ ਦੇ ਵਿੱਚ ਨਹੀਂ ਆਉਂਦੀਆਂ, ਸਮਰਸ ਟਾਈਮ ਨਹੀਂ ਆਉਂਦਾ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਐਲਐਮਆਈਆਂ ਵਗੈਰਾ ਲੈ ਸਕਦੇ ਹੋ, ਆਪਣੇ ਪੀਆਰ ਪੁਆਇੰਟ ਨੂੰ ਕਲੈਕਟ ਕਰ ਸਕਦੇ ਹੋ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਫਾਈਲ ਹੈ ਜਿਹੜੀ ਐਲਐਮਆਈ ਵਾਲੀ ਬੇਸ ਵਾਲੀ, ਐਕਸਪ੍ਰੈਸ ਐਂਟਰੀ ਵਾਲੀ, ਪੰਜਾਹ ਪੁਆਇੰਟ ਤੁਸੀਂ ਹਾਇਰ ਕਰ ਸਕਦੇ ਹੋ, ਲੈ ਕੇ ਤੁਸੀਂ ਫਾਈਲ ਨੂੰ ਆਪਣੀ ਲਗਾ ਸਕਦੇ ਹੋ। ਪਰ ਜੇਕਰ ਤੁਸੀਂ ਅਕਤੂਬਰ ਦੇ ਵਿੱਚ ਇਲੈਕਸ਼ਨ ਦੇ ਹੋਣੀ ਹੈ, ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਇਲੈਕਸ਼ਨ ਹੋਣਗੇ, ਉਸ ਤੋਂ ਦੋ ਮਹੀਨੇ ਪਹਿਲਾਂ ਹੀ ਸਮਰ ਆ, ਸਮਰ ਦੇ ਵਿੱਚ ਇਸ ਤੋਂ ਬਾਅਦ ਇਹ ਚੀਜ਼ ਬੰਦ ਹੋ ਜਾਵੇਗੀ। ਤੁਹਾਡੇ ਕੋਲੇ ਆਹੀ ਤਿੰਨ ਤੋਂ ਚਾਰ ਮਹੀਨੇ ਹੈਗੇ ਆ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਬੈਠੇ ਹੋ, ਪੀਆਰ ਲੈਣਾ ਚਾਹੁੰਦੇ ਹੋ, ਪੰਜਾਹ ਪੁਆਇੰਟ ਸਿਰ ਦੇ ਉੱਤੇ ਤੁਸੀਂ ਲੈ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ। ਤੁਸੀਂ ਦੇਖ ਵੀ ਸਕਦੇ ਹੋ ਆਰਟੀਕਲ ਸਕਰੀਨ ਦੇ ਉੱਤੇ ਕਿ ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਅਸੀਂ ਟੈਂਪਰੇਰੀ ਤੌਰ ਦੇ ਉੱਤੇ ਲੈ ਕੇ ਆ ਰਹੇ ਹਾਂ, ਜਸਟ ਇੱਕ ਫਰਾਡ ਨੂੰ ਰੋਕਣ ਵਾਸਤੇ, ਪਰ ਤਿੰਨ ਤੋਂ ਚਾਰ ਮਹੀਨੇ ਤੁਹਾਡੇ ਕੋਲੇ ਹਜੇ ਹੈਗੇ ਆ। ਪਰ ਜੇਕਰ ਤੁਸੀਂ ਇਸ ਤੋਂ ਬਾਅਦ ਆਪਣੀ ਸਮਰ ਤੋਂ ਬਾਅਦ ਤੁਸੀਂ ਐਲਐਮਆਈ ਦੇ ਪੁਆਇੰਟ ਲੈਣ ਦੀ ਕੋਸ਼ਿਸ਼ ਕਰੋਗੇ, ਸ਼ਾਇਦ ਤੁਹਾਨੂੰ ਪੁਆਇੰਟ ਬਿਲਕੁਲ ਵੀ ਨਾ ਮਿਲਣ। ਉਸ ਦੀ ਵਜ੍ਹਾ ਇਹ ਹੈ ਕਿ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਇਲੈਕਸ਼ਨ ਹੋਣਗੇ, ਉਸ ਤੋਂ ਬਾਅਦ ਨਵੀਂ ਸਰਕਾਰ ਵੀ ਬਣ ਸਕਦੀ ਹੈ। ਜੇਕਰ ਟਰੂਡੋ ਸਰਕਾਰ ਬਣਦੀ ਤਾਂ ਨਵੇਂ ਚੇਂਜਸ ਆਪਾਂ ਨੂੰ ਦੇਖਣ ਨੂੰ ਮਿਲਣਗੇ, ਪਰ ਜੇਕਰ ਹੋਰ ਸਰਕਾਰ ਬਣ ਗਈ, ਉਹ ਆਪਦੇ ਨਵੇਂ ਰੂਲ ਲੈ ਕੇ ਆਊਗੀ, ਤਾਂ ਹੋਰ ਵੀ ਜ਼ਿਆਦਾ ਸਖਤੀ ਹੋ ਸਕਦੀ ਹੈ ਆਪਣੇ ਪੰਜਾਬੀ ਭੈਣ ਭਰਾਵਾਂ ਤੇ। ਸੋ ਤੁਹਾਡੇ ਕੋਲੇ ਬੈਸਟ ਟਾਈਮ ਆ ਰਾਈਟ now, ਤਿੰਨ ਤੋਂ ਚਾਰ ਮਹੀਨੇ ਆ। ਵਧੀਆ ਵਧੀਆ ਆਪਣੇ ਐਕਸਪ੍ਰੈਸ ਐਂਟਰੀ ਦੇ ਵਿੱਚ ਫਾਈਲਾਂ ਲਗਾਓ, ਆਪਣੀ ਪੀਆਰ ਨੂੰ ਹਾਇਰ ਕਰੋ ਤੇ ਆਪਣੇ ਪੰਜਾਬ, ਆਪਣੇ ਵਤਨਾਂ ਨੂੰ ਵਾਪਸ ਜ਼ਰੂਰ ਆਓ। ਚਾਹੇ ਤੁਸੀਂ ਇੱਕ ਮਹੀਨੇ ਲਈ ਆਓ, ਦੋ ਮਹੀਨੇ ਲਈ ਆਓ, ਚਾਰ ਮਹੀਨੇ ਲਈ ਆਓ, ਆਪਣਾ ਇੱਕ ਟਾਈਮ ਟੇਬਲ ਬਣਾਓ, ਆਪਣੀ ਇੱਕ ਸਟ੍ਰੈਟਜੀ ਬਣਾਓ, ਜਿਸ ਦੀ ਵਜ੍ਹਾ ਨਾਲ ਤੁਸੀਂ ਆਪਣੇ ਪੰਜਾਬ ਨਾਲ ਵੀ ਜੁੜੇ ਰਹੋ। ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਲਓ ਸਾਡੇ YouTube channel ਨੂੰ। ਧੰਨਵਾਦ।